ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਪਿਓਰ ਕਾਟਨ ਦੇ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ ਤੇ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਰਹੀ ਹੈ ਇਹ ਸੂਟਾਂ ਬਾਰੇ ਤੇ ਪ੍ਰਾਈਸ ਵੀ ਕਹਿੰਦੇ ਸੀ ਵੀ ਠੀਕ ਹੋਵੇ ਹਨਾ। ਕਈ ਭੈਣਾਂ ਠੀਕ ਪ੍ਰਾਈਸ ਦੇ ਸੂਟ ਲੈਣਾ ਚਾਹੁੰਦੀਆਂ ਨੇਗੀਆਂ, ਤਾਂ ਉਹਨਾਂ ਲਈ ਆਪਾਂ ਅੱਜ ਸਪੈਸ਼ਲ ਵੀਡੀਓ ਲੈ ਕੇ ਆਏਂਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇ, ਪ੍ਰਿੰਟ, ਕਲਰ ਚੁਆਇਸ ਬਹੁਤ ਇੱਕ ਤੋਂ ਇੱਕ ਹਟ ਕੇ ਹੈਗੀ ਤੇ ਇਹਨਾਂ ਨੂੰ ਆਪਣਾ ਪਲੀਜ਼ ਫਾਸਟਲੀ ਆਰਡਰ ਕਰ ਦਿਓ, ਪੇਮੈਂਟ ਨਾਲ ਦੀ ਨਾਲ ਕਰ ਦਿਓ ਤੇ ਬੁਕਿੰਗ ਨਹੀਂ ਹੋਊਗੀ ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ ਤੇ ਨਾਲ ਦੀ ਨਾਲ ਪੇਮੈਂਟ ਕਰ ਦਿਓ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਕਲਰ ਸਾਰੇ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਹਟ ਕੇ ਹੈਗਾ ਤੇ ਮੈਚਿੰਗ ਸੂਟ ਰਹਿਣਗੇ। ਲਓ ਜੀ, ਇਸ ਤਰ੍ਹਾਂ ਇਹ ਬਣੀ ਹੋਈ ਹੈ ਸ਼ਰਟ ਤੇ ਬਹੁਤ ਲਾਈਟ weight fabric ਹੈ, ਬਿਲਕੁਲ ਪਿਓਰ ਕਾਟਨ ਹੈਗੀ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਤੇ ਬਹੁਤ ਜ਼ਿਆਦਾ ਤੁਸੀਂ ਦੇਖ ਲਓ ਇੰਨਾ ਕੁ ਲਾਈਟ weight ਹੈਗਾ ਕਿ ਇੱਕ ਮੁੱਠੀ ਦੇ ਵਿੱਚ ਜਿਹੜਾ ਹੈਗਾ ਸਟੱਫ ਹੈਗਾ ਸਾਰਾ ਆ ਜਾਂਦਾ। ਇਸ ਤਰ੍ਹਾਂ ਇਹ ਪ੍ਰਿੰਟ ਬਣਿਆ ਹੋਇਆ ਹੈਗਾ। ਇੱਦਾਂ ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਰਹੇਗੀ ਸ਼ਰਟ। ਜਿਹੜੇ ਮਤਲਬ ਕਲਰ ਚਾਰਟ ਹੈ ਨਾ ਸਾਰਾ ਮਤਲਬ ਸਮਰ ਅਕੋਰਡਿੰਗ ਹੈਗਾ। ਨਾਲ ਇਸ ਤਰ੍ਹਾਂ ਰਹੇਗੀ ਪਲੇਨ ਬਾਟਮ ਹੈ ਤੇ ਇਹਨਾਂ ਨੂੰ ਤੁਸੀਂ ਇਦਾਂ ਹੀ ਲੇਸਿਸ ਵਗੈਰਾ ਡਿਜ਼ਾਈਨ ਕਰਕੇ ਮਤਲਬ ਤੁਸੀਂ ਪਾਇਓ ਤੇ ਇਹ ਗਰਮੀਆਂ ਵਾਲੇ ਸੂਟ ਨੇ, ਕੋਈ ਵੀ ਵਰਕ ਵਗੈਰਾ ਬਾਕੀ ਤੁਹਾਡੀ ਆਪਣੀ ਚੁਆਇਸ ਹੈ, ਜੇ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਬ੍ਰਾਂਡ ਦਾ ਫੈਬਰਿਕ ਹੈਗਾ। ਪ੍ਰਾਈਸ ਰਹੇਗਾ ਇਹਦਾ 1350 ਪਲੱਸ ਸ਼ਿਪਿੰਗ ਹੈਗੀ ਤੇ ਇਹਦੇ ਵਿੱਚ ਕਲਰ ਮੈਂ ਤੁਹਾਨੂੰ ਹੋਰ ਸ਼ੋਅ ਕਰ ਦਿੰਨੀ ਹੈਗੀ, ਜਿੱਦਾਂ ਕਿ ਤੁਸੀਂ ਰੈਗੂਲਰ ਪਾਉਣੇ ਨੇਗੇ ਇਹ ਸੂਟ ਤਾਂ ਕਾਫੀ ਜ਼ਿਆਦਾ ਸੋਹਣੇ ਨੇਗੇ। ਤੇ ਆਰਡਰ ਹੈਗਾ ਪਲੀਜ਼ ਇਹਨਾਂ ਆਪਣਾ ਫਾਸਟਲੀ ਕਰਿਓ ਤੇ ਬੁਕਿੰਗ ਨਹੀਂ ਕੀਤੀ ਜਾਊਗੀ ਤੇ ਤਾਂ ਕੀ ਹੈਗਾ ਵੀ ਸੂਟ ਨੇਗੇ ਫਿਰ ਸੋਲਡ ਹੋ ਜਾਂਦੇ ਨੇਗੇ ਤੇ ਰਿਪੀਟ ਵੀ ਨਹੀਂ ਮਿਲਣੇ ਹੈਗੇ ਹਨਾ ਇਹ ਸੂਟ, ਤੇ ਕਾਫੀ ਭੈਣਾਂ ਫਿਰ ਰਹਿ ਜਾਂਦੀਆਂ ਨੇਗੀਆਂ ਜੇ ਆਪਾਂ ਮਤਲਬ ਬੁਕਿੰਗ ਕਰ ਦਿਆਂਗੇ ਸੂਟਾਂ ਦੀ, ਫਿਰ ਕਈ ਵਾਰ ਭੈਣਾਂ ਦੀ ਪੇਮੈਂਟ ਨਹੀਂ ਆਉਂਦੀ ਹੈਗੀ, ਤਾਂ ਕਰਕੇ ਹੁਣ ਨਾਲ ਦੀ ਨਾਲ ਨਹੀਂ ਬੁਕਿੰਗ ਕਰਦੇ। ਲਓ ਜੀ, ਅਗਲਾ ਸ਼ੇਡ ਹੈਗਾ ਗਾ ਰਸਟ ਸ਼ੇਡ ਹੈਗਾ, ਤੁਸੀਂ ਦੇਖ ਸਕਦੇ ਹੋਗੇ ਕਲਰ, ਇਹ ਵੀ ਕਿੰਨਾ ਪਿਆਰਾ ਕਲਰ ਹੈਗਾ। ਇਹਦੇ ਨਾਲ ਰਹੇਗੀ ਪਲੇਨ ਮਤਲਬ ਸਲਵਾਰ ਹੈਗੀ, ਬਿਲਕੁਲ ਜਿਹੜੀ ਬਾਟਮ ਦਾ ਸਟੱਫ ਹੈ ਬਿਲਕੁਲ ਪਿਓਰ ਕਾਟਨ ਹੈ, ਨਾਲ ਦੇ ਫੈਬਰਿਕ ਦਾ ਹੀ ਮਤਲਬ ਸਟੱਫ ਹੈਗਾ। ਤੁਸੀਂ ਦੇਖ ਸਕਦੇ ਹੋ ਇਹ ਪ੍ਰਿੰਟ ਵੀ ਹੈ ਜੀ ਕਾਫੀ ਜ਼ਿਆਦਾ ਸੋਹਣਾ ਹੈਗਾ। ਵਿਦਆਊਟ ਦੁਪੱਟਾ ਸੂਟ ਨੇਗੇ, 1350 ਪ੍ਰਾਈਸ ਹੈਗਾ। ਕਲਰ ਸਾਰੇ ਹੀ ਮਤਲਬ ਕਾਫੀ ਜ਼ਿਆਦਾ ਸੋਹਣੇ ਨੇਗੇ ਇਹਦੇ ਵਿੱਚ, ਇੱਕ ਤੋਂ ਇੱਕ ਹਟ ਕੇ ਹੈ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ ਬਲੂ ਕਲਰ ਦੇ ਵਿੱਚ ਹੈਗਾ ਤੇ ਨਾਲ ਰਹੇਗਾ ਜੀ ਇਸ ਤਰ੍ਹਾਂ ਪਲੇਨ ਸਲਵਾਰ ਰਹੇਗੀ ਤੇ ਇਦਾਂ ਮਤਲਬ ਸ਼ਰਟ ਰਹੇਗੀ।
ਪ੍ਰਾਈਸ ਸੇਮ ਹੈ, ਪ੍ਰਾਈਸ ਨਾਲ ਹੁੰਦੇ ਹੀ ਦੱਸਿਆ ਹੁੰਦਾ ਹੈਗਾ 1350। ਕਈ ਭੈਣਾਂ ਵੀਡੀਓ ਸਕਿਪ ਕਰਦੀਆਂ ਨੇਗੀਆਂ, ਉਹਨਾਂ ਨੂੰ ਨਹੀਂ ਪਤਾ ਲੱਗਦੇ ਵੀ ਕਿੰਨਾ ਪ੍ਰਾਈਸ ਦੱਸਿਆ ਹੋਇਆ। ਤੇ ਚੌਥਾ ਕਲਰ ਇਹਦੇ ਵਿੱਚ ਹੈਗਾ ਗਾ ਮਹਿਰੂਨ ਸ਼ੇਡ ਹੈਗਾ। ਦੇਖੋ, ਇਹ ਸ਼ੇਡ ਵੀ ਹੈ ਜਿਹੜਾ ਕਾਫੀ ਬਹੁਤ ਬਹੁਤ ਸਾਰਾ ਮਤਲਬ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਰਹੇਗੀ ਇਸ ਤਰ੍ਹਾਂ ਮਹਿਰੂਨ ਬਾਟਮ। ਬਿਲਕੁਲ ਪਰਫੈਕਟ ਕਲਰ ਨੇ, ਮੈਚ ਕਰਦੀਆਂ ਨੇ ਬਾਟਮ। ਬਾਟਮ ਦਾ ਸਟੱਫ ਹੈਗਾ ਜਿਹੜਾ ਨਾਲ ਦਾ। ਬਾਕੀ ਜਿਹੜੀ ਜਿਹਦੇ ਸੂਟ ਦੀ ਨਾ ਕੰਨੀ ਇਸ ਤਰ੍ਹਾਂ ਹੁੰਦੀ ਹੈ, ਉਹ ਬਹੁਤ ਮਤਲਬ ਉਹਦੀ ਕੁਆਲਿਟੀ ਬਹੁਤ ਜ਼ਿਆਦਾ ਗੁੱਡ ਹੁੰਦੀ ਹੈ ਸਟੱਫ ਦੀ। ਲਓ ਜੀ, 1350 ਪ੍ਰਾਈਸ ਰਹੂਗਾ। ਇਸ ਤੋਂ ਬਾਅਦ ਆ ਜਾਣਗੇ ਨੈਕਸਟ ਪ੍ਰਿੰਟ ਦੇ ਵਿੱਚ ਸੂਟ। ਇਹ ਕਲਰ ਵੀ ਕਾਫੀ ਜ਼ਿਆਦਾ ਮਤਲਬ ਸੋਹਣੇ ਨੇਗੇ। ਇਹ ਵੀ ਸਾਰਾ ਚਾਰਟ ਹੈ ਜਿਹੜਾ ਗਰਮੀਆਂ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਇਸ ਤਰ੍ਹਾਂ ਇਹਦੇ ਵੀ ਪਲੇਨ ਬਾਟਮ ਰਹੇਗੀ। ਪ੍ਰਾਈਸ ਇਹਨਾਂ ਦਾ ਵੀ ਸੇਮ ਹੈ, 1350 ਪਲੱਸ ਸ਼ਿਪਿੰਗ। ਜੇ ਤੁਸੀਂ ਦੁਪੱਟਾ ਵਗੈਰਾ ਰੈਡੀ ਕਰਵਾਉਂਦੇ ਹੋਗੇ, ਉਹਦੇ ਐਕਸਟਰਾ ਚਾਰਜੇਸ ਹੋਣਗੇ। ਤੇ ਤੁਸੀਂ ਮਤਲਬ ਇਹਦੇ ਵਿੱਚੋਂ ਤੇ ਇੱਕ ਜਿਹੜੇ ਮੈਂ ਪਹਿਲਾਂ ਦਿਖਾਏ ਨੇ ਉਹਦੇ ਵਿੱਚੋਂ ਤੁਸੀਂ ਜੇ ਕਈ ਭੈਣਾਂ ਦੋ ਸੂਟ ਲੈਣਾ ਚਾਹੁੰਦੀਆਂ ਤੇ ਇੱਦਾਂ ਮਤਲਬ ਸਿਲੈਕਟ ਕਰ ਸਕਦੇ ਹੋਗੇ। ਲਓ ਜੀ, ਨੈਕਸਟ ਕਲਰ ਹੈਗਾ ਗਾ ਇਸ ਤਰ੍ਹਾਂ, ਇਹ ਵਾਲਾ ਕਲਰ ਹੈਗਾ। ਚੈੱਕ ਕਰੋ ਕਲਰ ਕੰਬੀਨੇਸ਼ਨ, ਨਾ ਡਾਰਕ ਕਲਰ ਨੇ ਨਾ ਲਾਈਟ ਨੇਗੇ, ਸੋਬਰ ਜਿਹੇ ਕਲਰ ਨੇਗੇ। ਇਸ ਤਰ੍ਹਾਂ ਰਹੇਗੀ ਪਲੇਨ ਬਾਟਮ ਰਹੇਗੀ ਨਾਲ। ਠੀਕ ਹੈ ਜੀ। ਬਹੁਤ ਜ਼ਿਆਦਾ ਡਿਮਾਂਡ ਸੀ ਵੀ ਸਾਨੂੰ ਨਾ ਠੀਕ ਪ੍ਰਾਈਸ ਦੇ ਵਿੱਚ ਨੇਗੇ ਜਿਹੜੇ ਸੂਟ ਲੈ ਕੇ ਆਓ। ਲਓ ਜੀ, ਨੈਕਸਟ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ, ਇਹ ਵਾਲਾ ਪ੍ਰਿੰਟ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈ। ਬਿਲਕੁਲ ਪਿਓਰ ਕਾਟਨ ਹੈ, ਵਿਦਆਊਟ ਲਾਈਨਿੰਗ ਸਟਿਚ ਹੋਊਗਾ ਤੇ ਕੋਈ ਇਹਨੂੰ ਮਤਲਬ ਲੋੜ ਨਹੀਂ ਹੈਗੀ ਲਾਈਨਿੰਗ ਦੀ। ਇੱਦਾਂ ਦੀ ਮਤਲਬ ਜਿਹੜੀ ਸਲਵਾਰ ਹੈ ਇਸ ਤਰ੍ਹਾਂ ਪਲੇਨ ਰਹੇਗੀ। ਤੇ ਲਾਸਟ ਸੂਟ ਹੈਗਾ ਇਹਦੇ ਵਿੱਚ ਕਲਰ ਇਹ ਵਾਲਾ ਹੈਗਾ, ਬਰਾਊਨ ਜਿਹਾ ਸ਼ੇਡ ਹੈਗਾ। ਸਾਰੇ ਕਲਰ ਇੱਕ ਤੋਂ ਇੱਕ ਹਟ ਕੇ ਨੇ, ਪ੍ਰਿੰਟ ਡਿਜ਼ਾਈਨ ਇੱਕ ਤੋਂ ਇੱਕ ਹਟ ਕੇ ਨੇ, ਕਾਫੀ ਜ਼ਿਆਦਾ ਸੋਹਣੇ ਨੇਗੇ। ਤੇ ਨਾਲ ਇਸ ਤਰ੍ਹਾਂ ਰਹੇਗੀ ਜੀ ਬਾਟਮ ਪਲੇਨ ਕਲਰ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦਿਓ। WhatsApp ਤੇ ਮੈਸੇਜ ਦਾ ਰਿਪਲਾਈ ਥੋੜ੍ਹਾ ਜਿਹਾ ਵੇਟ ਕਰਿਓ, ਮੈਂ ਥੋੜ੍ਹਾ ਸ਼ਾਮ ਤੱਕ ਹੈਗਾ ਜਿਹੜਾ ਜ਼ਰੂਰ ਰਿਪਲਾਈ ਕਰ ਦੂੰਗੀ। ਤੇ ਫਿਲਹਾਲ ਮਤਲਬ ਐਟ ਅ ਟਾਈਮ ਅੱਜ ਮੇਰੇ ਤੋਂ ਨਾਲ ਦੀ ਨਾਲ ਕਈ ਵਾਰ ਹੋ ਵੀ ਜਾਂਦੇ ਸੀ ਰਿਪਲਾਈ ਪਹਿਲਾਂ, ਕਈ ਵਾਰ ਲੇਟ ਹੀ ਹੁੰਦੇ ਹੁੰਦੇ ਸੀਗੇ ਤੇ ਨਾਲ ਦੀ ਨਾਲ ਨਹੀਂ ਰਿਪਲਾਈ ਹੋਣੇ ਹੈਗੇ। ਪਲੀਜ਼ ਮੇਰੀ ਰਿਕੁਐਸਟ ਹੈ ਵੀ ਤੁਸੀਂ ਮੈਸੇਜ ਕਰਕੇ ਆਪਣੀ ਬੁਕਿੰਗ ਕਰਕੇ ਰੱਖ ਦਿਓ ਤੇ ਮੈਂ ਸ਼ਾਮ ਨੂੰ ਤੁਹਾਡੇ ਸਾਰਿਆਂ ਦੇ ਮੈਸੇਜ ਦੇ ਰਿਪਲਾਈ ਕਰ ਦੂੰਗੀ ਜਿਹੜੇ ਜਿਹੜੇ ਮੇਰੇ ਕੋਲੇ ਅਵੇਲੇਬਲ ਹੋਏ। ਸਭ ਤੋਂ ਜਿਹੜਾ ਫਸਟ ਤੇ ਮੈਸੇਜ ਹੋਊਗਾ ਨੀਚੋਂ ਤੋਂ ਮੈਂ ਉੱਥੋਂ ਮੈਸੇਜ ਚੈੱਕ ਕਰੂੰਗੀ, ਜਿੱਦਾਂ ਜਿੱਦਾਂ ਭੈਣਾਂ ਦੇ ਆਰਡਰ ਹੋਏ ਉੱਥੋਂ ਮਤਲਬ ਉੱਦਾਂ ਰੱਖਣੇ ਸਟਾਰਟ ਕਰਾਂਗੇ ਸੂਟ। ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ ਤੇ ਪ੍ਰਾਈਸ ਵੀ ਬਹੁਤ ਮਤਲਬ ਆਪਾਂ ਠੀਕ ਪ੍ਰਾਈਸ ਤੇ ਲੈ ਕੇ ਆਏ। ਪਿਓਰ ਕਾਟਨ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਪ੍ਰਾਈਸ 1350 ਹੈਗਾ ਪਲੱਸ ਸ਼ਿਪਿੰਗ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।